ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਸਤਿਗੁਰਾਂ ਦੇ ਪੰਜਵੇਂ ਸ਼ਬਦ ਆਰੰਭ ਹੋਏ ਸੀ। 505 ਅੰਗ ਅਤੇ 506 ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਇਮਾਨ ਹਨ। ਆਓ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਪੰਜਵੇਂ ਬੰਦ ਦੀ ਆਰੰਭਤਾ ਕਰਦੇ ਹਨ ਜੀ। ਗੁਜਰੀ ਮਹੱਲਾ ਪਹਿਲਾ ਘਰ ਚੌਥਾ। ਇਹੋ ਜਗ ਮੋਹਿਤ ਵਿਆਪਤੰ, ਦੁਖ ਅਧਿਕ ਜਨਮ ਮਰਨੰ, ਭਜ ਸਰਨ ਨਾਨਕ ਉਬਰਹਿ, ਹਰ ਨਾਮ ਰਿਦ ਰਮਨੰ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਪੰਜਵਾਂ ਬੰਦ ਆਰੰਭ ਕਰਦੇ ਹਨ। ਚੌਥੇ ਪਦ ਵਿੱਚ ਪਾਤਸ਼ਾਹ ਜੀ ਬਚਨ ਕੀਤੇ, ਪਰਮਾਤ ਭਰਮਨਾ ਚੁਕਈ ਜਗ ਜਨਮ ਅਬਿਆਦ ਖੱਪੰ। ਭਾਵ ਕੀ ਸੰਸਾਰ ਦੇ ਲੋਕ, ਮਹਾਰਾਜ ਜੀ ਕਹਿੰਦੇ ਜਗਤ ਸ੍ਰਿਸ਼ਟੀ ਭਰਮ ਦੇ ਵਿੱਚ ਫਸੀ ਹੋਈ ਹੈ। ਤੇ ਮਹਾਰਾਜ ਜੀ ਕਹਿੰਦੇ ਐਵੇਂ ਭਰਮ ਚੁੱਕਿਆ ਨਹੀਂ ਜਾ ਸਕਦਾ। ਇਹ ਮਹਾਰਾਜ ਜੀ ਕਹਿੰਦੇ ਜਗਤ ਜਨਮ ਵਿਆਧ ਖੱਪੰ। ਮਹਾਰਾਜ ਜੀ ਕਹਿੰਦੇ ਵਿਆਧ ਦੇ ਵਿੱਚ ਜਗਤ, ਮਹਾਰਾਜ ਜੀ ਕਹਿੰਦੇ ਜੰਮਦਾ ਮਰਦਾ ਹੈ। ਖਪਣ ਤੋਂ ਭਾਵ ਦੀ ਖਪਦਾ ਰਹਿੰਦਾ ਹੈ, ਜੀਵ ਆਤਮਾ ਜੰਮਣ ਮਰਨ ਚ ਪਈ ਰਹਿੰਦੀ ਹੈ। ਅਸਥਾਨ ਹਰ ਨੇ ਕੇਵਲੰ ਸਤਮਤੀ ਨਾਮ ਜਪੰ। ਮਹਾਰਾਜ ਜੀ ਫਿਰ ਬਖਸ਼ਿਸ਼ ਕਰਦੇ ਹਨ, ਕਹਿੰਦੇ ਅਸਥਾਨ ਹਰ ਨੇ ਕੇ ਨਹਿ ਕੇਵਲੰ। ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਨੂੰ ਜਪਣਾ ਕਰੀਏ ਜਿਹੜਾ ਕਿ ਸੱਤ ਹੈ, ਸਤ ਮਤੀ ਨਾਮ ਤਪੰ।
ਮਹਾਰਾਜ ਜੀ ਕਹਿੰਦੇ ਜਿਹੜੇ ਮਨੁੱਖ, ਜਿਹੜੇ ਪ੍ਰਾਨੀ ਉਹਨੂੰ ਜਪ ਕੇ ਹਰੀ ਨੂੰ, ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਸਥਾਨ ਲੈ ਲੈਂਦੇ ਹਨ। ਅਸਥਾਪਨ ਹਰ ਨੈ ਕੇਵਲੰ। ਮਹਾਰਾਜ ਜੀ ਕਹਿੰਦੇ ਉਹ ਅਕਾਲ ਪੁਰਖ ਦੇ ਨਾਮ ਨੂੰ ਜਪ ਕੇ, ਮਹਾਰਾਜ ਜੀ ਕਹਿੰਦੇ ਉਹ ਹਰੀ ਦੇ ਚਰਨਾਂ ਦੇ ਵਿੱਚ ਵਾਸ ਕਰ ਲੈਂਦੇ ਹਨ। ਇਹੋ ਜਗ ਮੋਹ ਹੇਤ ਵਿਆਪਤੰ ਦੁਖ ਅਧਿਕ ਜਨਮ ਮਰਨੰ। ਮਹਾਰਾਜ ਜੀ ਕਹਿੰਦੇ ਜਗਤ ਜਿਹੜਾ ਸ੍ਰਿਸ਼ਟੀ ਹੈ ਜਿਹੜੀ ਮੋਹ ਹੇਤ ਦੇ ਵਿੱਚ ਵਿਆਪਤੰ, ਵਿਆਪੀ ਹੋਈ ਹੈ। ਤੇ ਮਹਾਰਾਜ ਜੀ ਕਹਿੰਦੇ ਮਾਇਆ ਮੋਹ ਦੇ ਵਿੱਚ ਫਸੀ ਹੋਈ। ਮਹਾਰਾਜ ਜੀ ਕਹਿੰਦੇ ਦੁੱਖ ਅਧਿਕ ਜਨਮ ਮਰਨ, ਕਹਿੰਦੇ ਅਧਿਕ ਦੁੱਖ ਹੈ, ਵੱਡਾ ਦੁੱਖ ਹੈ। ਅਧਿਕ ਤੋਂ ਭਾਵ ਕੀ ਵੱਡਾ ਦੁੱਖ। ਮਹਾਰਾਜ ਜੀ ਕਹਿੰਦੇ ਵੱਡਾ ਦੁੱਖ ਹੈ ਕਾਹਦਾ? ਜਨਮ ਮਰਨ ਦਾ। ਕਹਿੰਦੇ ਫਿਰ ਆਤਮਾ ਜਿਹੜੀ ਹੈ ਜੰਮਣ ਮਰਨ ਵਿੱਚ ਜਾਂਦੀ ਹੈ। ਇਹ ਜਗਤ ਮੋਹ ਦੇ ਵਿੱਚ ਫਸਿਆ ਹੋਇਆ। ਸਤਿਗੁਰੂ ਜੀ ਕਹਿੰਦੇ ਕਿ ਜੰਮਣ ਮਰਨ ਵਿੱਚ ਪਿਆ ਹੋਇਆ। ਭਜ ਸਰਨ ਨਾਨਕ ਉਧਰਹਿ ਹਰ ਨਾਮ ਰਿੱਧ ਰਮਨੰ। ਮਹਾਰਾਜ ਜੀ ਕਹਿੰਦੇ ਭਾਈ ਹੇ ਮਨੁੱਖ, ਹੇ ਜੀਵ, ਭਜ ਸਰਨੰ। ਮਹਾਰਾਜ ਜੀ ਕਹਿੰਦੇ ਉਹਦਾ ਭਜਨ ਕਰਕੇ ਉਹਦੀ ਸ਼ਰਨ ਲੈ ਸਕਦਾ। ਮਹਾਰਾਜ ਜੀ ਕਹਿੰਦੇ ਉਹਦਾ ਭਜਨ ਕਰ। ਭਜ ਸਰਨੰ ਨਾਨਕ ਉਬਰੈ ਹਰ ਨਾਮ ਰਿੱਧ ਰਮਨੰ। ਮਹਾਰਾਜ ਜੀ ਕਹਿੰਦੇ ਜਦੋਂ ਮਹਾਰਾਜ ਜੀ ਕਹਿੰਦੇ ਸਤਿਗੁਰੂ ਦੀ ਸਿੱਖਿਆ ਦੇ ਅਨੁਸਾਰ ਉਹਦਾ ਭਜਨ, ਉਹਦੀ ਬੰਦਗੀ ਕਰੇਗਾ, ਹਰ ਨਾਮ ਰਿੱਧ ਰਮਨੰ। ਮਹਾਰਾਜ ਜੀ ਕਹਿੰਦੇ ਇਹ ਨਾਮ ਦੇ ਨਾਲ ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਤੇਰਾ ਮਨ ਜਿਹੜਾ ਉਹ ਵਸ ਜਾਵੇ, ਉਹਦੇ ਚਰਨਾਂ ਵਿੱਚ ਨਿਵਾਸ ਹੋ ਜਾਵੇ। ਗੁਰਮਤਿ ਨਿਹਚਲ ਮਨ ਮਨ ਮੰਨੰ ਸਹਿਜ ਵਿਚਾਰੰ। ਮਹਾਰਾਜ ਜੀ ਕਹਿੰਦੇ ਗੁਰੂ ਦੀ ਮੱਤ ਲੈ, ਹੇ ਮਨ, ਇਹ ਮਨ ਨੂੰ ਸੰਬੋਧਨ ਕਰਦੇ ਨੇ ਮਹਾਰਾਜ। ਕਹਿੰਦੇ ਹੇ ਮਨਾ ਗੁਰਮਤਿ ਨਿਹਚਲ, ਮਹਾਰਾਜ ਜੀ ਕਹਿੰਦੇ ਸਦਾ ਹੀ ਉਹਦੀ ਮੱਤ ਲੈਣਾ ਕਰ, ਗੁਰੂ ਦੀ ਮੱਤ ਅਨੁਸਾਰ ਤੂੰ ਚੱਲਣਾ ਕਰ। ਜੇ ਉਹਦੀ ਮੱਤ ਲੈ ਲੇਗਾ, ਮੰਨ ਲਵੇਂਗਾ, ਮਹਾਰਾਜ ਜੀ ਕਹਿੰਦੇ ਗੁਰਮਤਿ ਨਿਹਚਲ ਮਨ ਮਨ ਮੰਨੰ। ਮਹਾਰਾਜ ਜੀ ਕਹਿੰਦੇ ਮਨ ਉਹਦੀ ਸਿੱਖਿਆ ਨੂੰ ਤੂੰ ਮੰਨਣਾ ਕਰ। ਮਹਾਰਾਜ ਜੀ ਕਹਿੰਦੇ ਸਿੱਖਿਆ ਨੂੰ ਲੈਣਾ ਕਰ, ਹਾ ਸਹਿਜ ਵਿਚਾਰੰ। ਤੇ ਮਹਾਰਾਜ ਜੀ ਕਹਿੰਦੇ ਫਿਰ ਹਿਰਦੇ ਦੇ ਵਿੱਚ ਤੇਰੇ ਸਹਿਜ ਆ ਜਾਵੇਗਾ, ਤੂੰ ਸਹਿਜ ਦੀ ਵਿਚਾਰ ਕਰਨਾ ਕਰ। ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਸਾਰੰ। ਇਹ ਮਹਾਰਾਜ ਜੀ ਕਹਿੰਦੇ ਫਿਰ ਉਹ ਮਨ, ਸੋ ਤੋਂ ਭਾਵ ਮਹਾਰਾਜ ਜੀ ਕਹਿੰਦੇ ਉਹ ਮਨ ਨਿਰਮਲ ਹੋ ਜਾਵੇਗਾ।
ਸੋ ਮਨ ਨਿਰਮਲ ਜਿਤ ਸਾਚ, ਜਿਹਦੇ ਜਿਤ ਮਹਾਰਾਜ ਜੀ ਕਹਿੰਦੇ ਜਿਹੜੇ ਮਨ ਦੇ ਵਿੱਚ ਸਦਾ ਸੱਚ ਰੂਪੀ ਨਾਮ ਜਿਹੜਾ ਹੈ ਟਿਕ ਜਾਵੇਗਾ, ਉਹ ਮਨ ਨਿਰਮਲ ਹੋ ਜਾਵੇਗਾ। ਅੰਤਰ ਗਿਆਨ, ਮਹਾਰਾਜ ਜੀ ਕਹਿੰਦੇ ਫਿਰ ਅੰਦਰ ਹੀ ਗਿਆਨ ਪ੍ਰਗਟ ਹੋ ਜਾਣਾ, ਬਾਹਰੋਂ ਗਿਆਨ ਨੂੰ ਲੱਭਣ ਦੀ ਲੋੜ ਨਹੀਂ ਹੈ। ਮਹਾਰਾਜ ਜੀ ਕਹਿੰਦੇ ਅੰਦਰ ਹੀ ਗਿਆਨ ਛਿਪਿਆ ਪਿਆ, ਉਹ ਰਤਨ ਛਿਪਿਆ ਪਿਆ ਹੈ, ਉਹ ਰਤਨ ਪ੍ਰਕਾਸ਼ ਹੋ ਜਾਵੇਗਾ। ਸੋ ਮਨ ਨਿਰਮਲ, ਜਿਹੜਾ ਮਨ ਮਹਾਰਾਜ ਜੀ ਕਹਿੰਦੇ ਨਿਰਮਲ ਹੋ ਜਾਂਦਾ ਹੈ। ਕਾਹਦੇ ਨਾਲ? ਜਿਤ ਨਾ ਸਾਚ ਅੰਤਰ। ਮਹਾਰਾਜ ਜੀ ਕਹਿੰਦੇ ਜਦੋਂ ਅੰਦਰ ਨਾ, ਅੰਤਰ ਤੋਂ ਭਾਵ ਅੰਦਰ ਗਿਆਨ ਰਤਨ ਸਾਰੰਗ। ਮਹਾਰਾਜ ਜੀ ਕਹਿੰਦੇ ਅੰਦਰ ਹਿਰਦੇ ਵਿੱਚ ਜਿਹੜਾ ਗਿਆਨ ਰੂਪੀ ਰਤਨ ਹੈ ਨਾ, ਉਹ ਪ੍ਰਕਾਸ਼ ਹੋ ਜਾਵੇ ਜਦੋਂ। ਮਹਾਰਾਜ ਜੀ ਕਹਿੰਦੇ ਉਹਨੂੰ ਜਪ ਕੇ, ਮਨ ਉਹਨੂੰ ਸੌਂਪ ਕੇ, ਮਹਾਰਾਜ ਜੀ ਕਹਿੰਦੇ ਮਨ ਦੇ ਵਿੱਚ ਗਿਆਨ ਰੂਪੀ ਰਤਨ ਪ੍ਰਕਾਸ਼ ਹੋ ਜਾਂਦਾ ਹੈ। ਇਹ ਮਹਾਰਾਜ ਜੀ ਕਹਿੰਦੇ ਅੰਦਰੋਂ ਹੀ ਉਹ ਗਿਆਨ ਰੂਪੀ ਰਤਨ ਦਾ ਪ੍ਰਕਾਸ਼ ਹੁੰਦਾ ਹੈ, ਹਿਰਦੇ ਦੇ ਵਿੱਚ ਉਹ ਵਸ ਜਾਂਦਾ ਹੈ। ਭੈ ਭਾਏ ਭਗਤ ਤਰ ਭਵਜਲ, ਮਨ ਚਿੱਤ ਲਾਏ ਹਰ ਚਰਨੀ। ਪਾਤਸ਼ਾਹ ਜੀ ਕਹਿੰਦੇ ਭੈ ਭਾਏ, ਭੈ ਤੋਂ ਭਾਵ ਭੈ, ਭਾਏ ਦਾ ਭਾਵ ਹੁੰਦਾ ਪਿਆਰ। ਇਹ ਦੋਵੇਂ ਅਲੱਗ-ਅਲੱਗ ਲਫ਼ਜ਼ ਹਨ, ਭੈ ਅਤੇ ਭਾਏ। ਮਹਾਰਾਜ ਜੀ ਕਹਿੰਦੇ ਉਹਦਾ ਭੈ ਤੇ ਪਿਆਰ, ਉਹਦੀ ਭਗਤੀ ਕਰ, ਕਿਉਂ ਇਹ ਦੋਵੇਂ ਚੀਜ਼ਾਂ ਤਾਂ ਮਿਲਣੀਆਂ ਨੇ। ਭਗਤੀ ਕਰਨ ਦੇ ਨਾਲ ਭੈ ਪੈਦਾ ਹੁੰਦਾ, ਮਾਲਕ ਦਾ ਡਰ, ਅਤੇ ਅੰਦਰ ਪਿਆਰ ਪੈਦਾ ਹੁੰਦਾ। ਮਹਾਰਾਜ ਜੀ ਕਹਿੰਦੇ ਭੈ ਭਾਏ ਭਗਤ ਕਰ, ਜੇ ਤੂੰ ਭਗਤੀ ਕਰੇਗਾ ਮਹਾਰਾਜ ਜੀ ਕਹਿੰਦੇ ਅੰਦਰ ਤੇਰੇ ਮਾਲਕ ਦਾ ਭੈ ਅਤੇ ਡਰ ਪੈਦਾ ਹੋਏਗਾ, ਭਉ ਪੈਦਾ ਹੋਏਗਾ, ਪਿਆਰ ਪੈਦਾ ਹੋਏਗਾ। ਫਿਰ ਮਹਾਰਾਜ ਜੀ ਕਹਿੰਦੇ ਭਉਜਲ ਮਨ, ਮਹਾਰਾਜ ਜੀ ਕਹਿੰਦੇ ਇਸ ਮਨ ਜਿਹੜਾ ਨਾ ਉਹਦੇ ਚਰਨਾਂ ਵਿੱਚ ਜਦੋਂ ਟਿਕਿਆ, ਚਿੱਤ ਲਾਏ ਹਰ ਸਰਨੀ, ਜਦੋਂ ਚਿੱਤ ਉਹਦੀ ਸਰਨੀ ਲੱਗ ਜਾਵੇਗਾ ਤੇ ਤੇਰਾ ਇਸ ਭੌਜਲ ਤੋਂ, ਸੰਸਾਰ ਤੋਂ ਪਾਰ ਉਤਾਰਾ ਹੋ ਜਾਵੇਗਾ। ਹਰ ਨਾਮ ਹਿਰਦੇ ਪਵਿੱਤਰ ਪਾਵਨ, ਇਹੋ ਸਰੀਰ ਤੋਂ ਸਰਨੀ। ਤੇ ਮਹਾਰਾਜ ਜੀ ਕਹਿੰਦੇ ਮਨ ਹਰ ਨਾਮ ਹਿਰਦੇ ਪਵਿੱਤਰ ਪਾਵਨ। ਮਹਾਰਾਜ ਜੀ ਕਹਿੰਦੇ ਹਿਰਦੇ ਨੂੰ ਪਵਿੱਤਰ ਪਾਵਨ ਕਰ ਦੇਵੇਗਾ। ਨਾਮ ਦੇ ਨਾਲ ਜਦੋਂ ਤੇਰੇ ਚਿੱਤ ਲੱਗ ਜਾਵੇਗਾ, ਮਨ ਲੱਗ ਜਾਵੇਗਾ। ਮਹਾਰਾਜ ਜੀ ਕਹਿੰਦੇ ਹਿਰਦੇ, ਹਿਰਦਾ ਮਨ ਨੂੰ ਕਹਿੰਦੇ ਆ, ਕਹਿੰਦੇ ਇਸ ਹਿਰਦੇ ਨੂੰ ਇਹ ਪਵਿੱਤਰ ਪਾਵਨ ਪਵਿੱਤਰ ਕਰ ਦੇਵੇਗਾ। ਇਹ ਨਾਮ ਦੇ ਵਿੱਚ, ਨਾਮ ਰੂਪੀ ਅੰਮ੍ਰਿਤ ਦੇ ਵਿੱਚ ਤਾਕਤ ਹੈ ਜਿਹੜਾ ਕਿ ਹਿਰਦੇ ਨੂੰ, ਮਹਾਰਾਜ ਜੀ ਕਹਿੰਦੇ ਹਿਰਦੇ ਦੀ ਮੈਲ ਧੋ ਦਿੰਦਾ, ਹਿਰਦੇ ਨੂੰ ਸ਼ੁੱਧ ਕਰ ਦਿੰਦਾ, ਪਵਿੱਤਰ ਕਰ ਦਿੰਦਾ, ਪਾਵਨ ਕਰ ਦਿੰਦਾ। ਮਹਾਰਾਜ ਜੀ ਕਹਿੰਦੇ ਹਿਰਦੇ ਪਵਿੱਤਰ ਪਾਵਨ, ਹਰ ਨਾਮ ਹਿਰਦੇ ਪਵਿੱਤਰ ਪਾਵਨ, ਇਹੋ ਸਰੀਰ ਤੋਂ ਸਰਨੀ। ਮਹਾਰਾਜ ਜੀ ਕਹਿੰਦੇ ਫਿਰ ਸਰੀਰ ਵੀ ਉਹਨੂੰ ਭੇਟਾ ਕਰਦੀ ਹੈ, ਸਰੀਰ ਵੀ ਉਹਦੇ ਸਰਨ ਵਿੱਚ ਆ ਜਾਵੇ, ਮਨ ਵੀ ਉਹਦੇ ਚਰਨਾਂ ਤੇ ਟਿਕ ਜਾਵੇ।
ਜਿਵੇਂ ਅਸੀਂ ਸਰੀਰ ਭੇਟਾ ਕਰਦੇ ਹਾਂ ਨਾ, ਮਸਤਕ ਰੱਖਦੇ ਹਾਂ ਉਹਦੇ ਚਰਨਾਂ ਤੇ, ਭਾਵ ਕਿ ਅਸੀਂ ਸਰੀਰ ਭੇਟਾ, ਸਾਰਾ ਸਰੀਰ ਦੇ ਅੰਗ ਲਾ ਦੇਣੇ, ਡੰਡੌਤ ਕਰਨੀ, ਉਸ ਤਨ ਤੇ ਮਨ ਦੋਵੇਂ ਹੀ ਭੇਟਾ ਕਰਦੀ ਹੈ। ਮਹਾਰਾਜ ਜੀ ਕਹਿੰਦੇ ਜਿਵੇਂ ਦੋਵੇਂ ਹੀ ਚੀਜ਼ਾਂ ਭੇਟਾ ਕਰ ਦਾਂਗੇ, ਸਰੀਰ ਵੀ ਉਹਦੇ ਚਰਨਾਂ ਵਿੱਚ ਅਰਪਣ ਤੇ ਮਨ ਵੀ ਉਹਦੇ ਚਰਨਾਂ ਵਿੱਚ ਟਿਕ ਗਿਆ। ਫਿਰ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੈ। ਲਬ ਲੋਭ ਲਹਿਰ ਨਿਵਾਰੰ, ਹਰ ਨਾਮ ਰਾਸ ਮੰਨੰ। ਤੇ ਲਬ ਤੇ ਲੋਭ, ਮਹਾਰਾਜ ਜੀ ਕਹਿੰਦੇ ਜੀਭ ਦੇ ਲੋਭ ਨੂੰ ਲਬ ਕਹਿੰਦੇ ਹਨ। ਲਬ ਅਤੇ ਲੋਭ ਦੋਵੇਂ ਅਲੱਗ-ਅਲੱਗ ਲਫ਼ਜ਼ ਹਨ। ਲਬ ਹੁੰਦਾ ਹੈ ਜੀਭ ਦਾ ਰਸ ਦਾ ਲੋਭ ਕਰਦੀ, ਜਦੋਂ ਜੀਭ ਨੂੰ ਲਬ ਕਹਿੰਦੇ ਹਨ, ਰਸਾਂ ਦਾ ਲਬ ਕਰਦੀ ਹੈ ਜੀਭ। ਲੋਭ ਹੁੰਦਾ ਲਾਲਚ। ਮਹਾਰਾਜ ਜੀ ਕਹਿੰਦੇ ਲਬ ਲੋਭ ਲਹਿਰ, ਇਹ ਲਹਿਰ ਹੈ। ਮਹਾਰਾਜ ਜੀ ਕਹਿੰਦੇ ਲਬ ਅਤੇ ਲੋਭ ਦੀ, ਇਹਨੂੰ ਨਿਵਾਰ ਦਿੰਦਾ ਨਾਮ। ਮਹਾਰਾਜ ਜੀ ਕਹਿੰਦੇ ਲਬ ਲੋਭ ਲਹਿਰ ਨਿਵਾਰੰ, ਹਰ ਨਾਮ ਰਾਸ ਮੰਨੰ। ਮਹਾਰਾਜ ਜੀ ਕਹਿੰਦੇ ਨਾਮ ਦਾ ਜਦੋਂ ਰਸ ਹੁੰਦਾ ਤੇ ਮਹਾਰਾਜ ਜੀ ਕਹਿੰਦੇ ਨਾਮ ਦੇ ਪਿੱਛੇ ਮਨ ਜਿਹੜਾ ਤੁਰਦਾ, ਜਦੋਂ ਨਾਮ ਹਰ ਨਾਮ ਰਾਸ ਮੰਨੰ, ਮਹਾਰਾਜ ਜੀ ਕਹਿੰਦੇ ਮਨ ਜਦੋਂ ਮੰਨ ਕੇ ਉਹਦਾ ਨਾਮ ਦਾ ਰਸ ਲੈਣ ਲੱਗ ਜਾਂਦਾ, ਨਾਮ ਦਾ ਰਸ, ਹਰ ਨਾਮ ਰਾਸ ਮੰਨੰ, ਤੇ ਮਹਾਰਾਜ ਜੀ ਕਹਿੰਦੇ ਫਿਰ ਲਬ ਤੇ ਲੋਭ ਤੋਂ ਖਹਿੜਾ ਛੁੱਟਦਾ। ਲਬ ਜੀਭ ਦਾ ਰਸਾਂ, ਜੀਭ ਵੀ ਲਾਲਚ ਕਰਨਾ ਛੱਡ ਦਿੰਦੀ ਹੈ ਤੇ ਮਨ ਜਿਹੜਾ ਲੋਭ ਕਰਦਾ ਨਾ, ਲਾਲਚ ਕਰਦਾ, ਉਹ ਵੀ ਹਟ ਜਾਂਦਾ। ਇਹ ਮਹਾਰਾਜ ਜੀ ਕਹਿੰਦੇ ਲਹਿਰ ਉਹ ਖਤਮ ਕਰ ਦਿੰਦਾ ਨਾਮ। ਕਹਿੰਦੇ ਨਾਮ ਦਾ ਮਨ ਜਦੋਂ ਨਾਮ ਦਾ ਰਸ ਲੈਂਦਾ ਹੈ, ਲਬ ਲੋਭ ਲਹਿਰ ਨਿਵਾਰੰ, ਮਹਾਰਾਜ ਜੀ ਕਹਿੰਦੇ ਇਹਦੀ ਨਿਵਰਤੀ ਹੋ ਜਾਂਦੀ ਹੈ। ਮਨ ਮਾਰ ਤੂਹੀ ਨਿਰੰਜਨਾ, ਕਹੋ ਨਾਨਕ ਨਾਨਕਾ ਸਰਨੰ। ਅਖੀਰਲੀ ਤੁਕ ਵਿੱਚ ਮਹਾਰਾਜ ਬਚਨ ਕਰਦੇ ਹਨ, ਮਨ ਮਾਰ ਤੂੰ ਹੀ ਨਿਰੰਜਨਾ। ਮਹਾਰਾਜ ਜੀ ਕਹਿੰਦੇ ਹੇ ਮਾਲਕ ਜੀਓ, ਕਹੋ ਨਾਨਕ, ਮੇਰੀ ਬੇਨਤੀ ਹੈ। ਮਹਾਰਾਜ ਜੀ ਕਹਿੰਦੇ ਮੈਂ ਤੁਹਾਡੀ ਸ਼ਰਨ ਆਇਆ, ਕਹੋ ਨਾਨਕ ਸਰਨੰ। ਮਹਾਰਾਜ ਜੀ ਸਾਨੂੰ ਜਾਚ ਦੱਸਦੇ ਹਨ, ਕਹਿੰਦੇ ਮੈਂ ਮਾਲਕ ਜੀਓ, ਨਿਰੰਜਨਾ ਜੀਓ, ਤੁਹਾਡੀ ਸ਼ਰਨ ਗ੍ਰਹਿਣ ਕਰਦਾ। ਮਨ ਮਾਰ ਤੂੰ ਹੀ ਨਿਰੰਜਨਾ। ਮਹਾਰਾਜ ਜੀ ਕਹਿੰਦੇ ਤੁਹਾਡੇ ਚਰਨਾਂ ਦੇ ਵਿੱਚ, ਗੁਰ ਪਾਤਸ਼ਾਹ ਜੀ ਕਹਿੰਦੇ ਇਹ ਨਾਮ ਮਾਣਕ ਮਹਾਰਾਜ ਜੀ ਪਹਿਲੇ ਪਾਤਸ਼ਾਹ ਜੀ ਬੇਨਤੀ ਕਰਦੇ ਹਨ, ਕਹਿੰਦੇ ਅਕਾਲ ਪੁਰਖ ਜੀਓ, ਨਿਰੰਜਨ ਜੀਓ, ਮੈਂ ਤੁਹਾਡੇ ਚਰਨਾਂ ਦੇ ਤੁਹਾਡੀ ਸ਼ਰਨ ਗ੍ਰਹਿਣ ਕਰਦਾ ਹਾਂ, ਮੇਰੇ ਮਨ ਨੂੰ ਮਾਰ ਕੇ ਆਪਣੇ ਚਰਨਾਂ ਵਿੱਚ ਟਿਕਾ ਲਓ। ਮਨ ਮਾਰ ਤੂੰ ਹੀ। ਮਹਾਰਾਜ ਜੀ ਕਹਿੰਦੇ ਜੇ ਤੁਸੀਂ ਕਿਰਪਾ ਕਰੋਗੇ ਤੇ ਮਨ ਤੁਹਾਡੇ ਚਰਨਾਂ ਵਿੱਚ ਮਰ ਕੇ ਅਰਪਣ ਹੋ ਜਾਵੇਗਾ। ਮਨ ਮਾਰਨਾ, ਫੁਰਨਿਆਂ ਰਹਿਤ ਕਰਨਾ ਮਨ। ਮਨ ਨੂੰ ਕਿਸ ਤਰ੍ਹਾਂ ਮਾਰਿਆ ਜਾਂਦਾ? ਫੁਰਨਿਆਂ ਤੋਂ ਬਚਾ ਕੇ ਉਹਦੇ ਚਰਨਾਂ ਵਿੱਚ ਟਿਕਾ ਦੇਣਾ, ਇਹਦੀ ਸਪੀਡ ਖਤਮ ਹੋ ਜਾਣੀ। ਮਹਾਰਾਜ ਜੀ ਕਹਿੰਦੇ ਉਹ ਭਜਨ ਦੇ ਨਾਲ, ਉਹਦੀ ਬੰਦਗੀ ਦੇ ਨਾਲ, ਮਹਾਰਾਜ ਜੀ ਕਹਿੰਦੇ ਇਹਦੀ ਰਫਤਾਰ ਸਪੀਡ ਖਤਮ ਹੁੰਦੀ ਹੈ। ਜਿਵੇਂ ਬਚਨ ਕਰਦੇ ਨੇ, ਲਬ ਲੋਭ ਲਹਿਰ ਨਿਵਾਰੰ, ਹਰ ਨਾਮ ਰਾਸ ਮੰਨੰ। ਜਦੋਂ ਮਨ ਮੰਨ ਗਿਆ, ਮਹਾਰਾਜ ਜੀ ਕਹਿੰਦੇ ਮਰ ਕੇ ਉਹਦੀ ਸ਼ਰਨ ਆ ਜਾਵੇਗਾ। ਤੇ ਮਹਾਰਾਜ ਜੀ ਕਹਿੰਦੇ ਬੇਨਤੀ ਹੈ ਮੇਰੀ, ਕਹੋ ਨਾਨਕ ਸਰਣ, ਤੁਹਾਡੀ ਸ਼ਰਨ ਅਸੀਂ ਤੱਕਦੇ ਹਾਂ, ਤੁਸੀਂ ਸਾਡੇ ਮਨ ਨੂੰ ਆਪਣੇ ਚਰਨਾਂ ਵਿੱਚ ਰੱਖਣਾ ਕਰੋ, ਟਿਕਾਣਾ ਕਰੋ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦ ਸੰਪੂਰਨ ਹੁੰਦੇ ਹਨ। ਅਗਲਾ ਸ਼ਬਦ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਦਾ ਅੱਗੇ ਆਰੰਭ ਹੋਏਗਾ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।